ਜੀ ਬਬਲੀ ਜੀ, ਪਹਿਲਾਂ ਤਾਂ ਮੁਬਾਰਕਾਂ ਹੋਣ ਬਹੁਤ ਬਹੁਤ ਜੀ।
ਤੁਹਾਨੂੰ ਵੀ ਲੱਖ ਲੱਖ ਵਧਾਈਆਂ ਜੀ ਗੁੰਦਾ ਜੀ, ਜਿਹੜੇ ਤੁਸੀਂ ਸਾਡੇ ਕੋਲ ਟਾਈਮ ਕੱਢ ਕੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ। ਜੀ ਬਿਲਕੁਲ। ਕੀ ਕਹਿਣਾ ਚਾਹੋਗੇ, ਬਿਟੀਆ ਵੱਲੋਂ ਕਿਸ ਤਰ੍ਹਾਂ ਦੀ ਜਿਹੜੀ ਹੈ ਉਪਲਬਧੀ ਜਿਹੜੀ ਹਾਸਲ ਕੀਤੀ ਗਈ ਹੈ?
ਦੇਖੋ, ਕਹਿਣਾ ਤਾਂ ਇਹੀ ਹੈ ਵੀ ਸਾਰੇ ਸ਼ਹਿਰ ਨੂੰ ਸਭ ਤੋਂ ਪਹਿਲਾਂ ਤਾਂ ਮੇਰੀ ਤਰਫੋਂ ਲੱਖ ਲੱਖ ਵਧਾਈ ਹੈ ਜੇ Fazilka ਦਾ ਲੜਕੀ ਨੇ ਨਾਂ ਰੋਸ਼ਨ ਕੀਤਾ ਹੈ। ਪੰਜਾਬ ਦੀ cricket ਟੀਮ ਦੀ ਤੇਈ ਦੀ ਕੈਪਟਨ ਬਣੀ ਹੈ ਤੇ ਰਾਜਕੋਟ ਗਈ ਹੈ। ਅੱਜ ਮੈਚ ਹੈਗਾ ਸੀ ਮਣੀਪੁਰ ਤੋਂ, ਉੱਥੋਂ ਜਿੱਤ ਗਏ ਨੇ ਪਹਿਲਾ ਮੈਚ ਅੱਜ।
ਜੀ, ਤੁਹਾਨੂੰ ਕਿੰਨੀ ਕੁ ਖੁਸ਼ੀ ਹੈ?
ਦੇਖੋ, ਖੁਸ਼ੀ ਮਾਪਿਆਂ ਨੂੰ ਤਾਂ ਹੁੰਦੀ ਜਦੋਂ ਕੋਈ ਬੱਚਾ ਨਾਂ ਰੋਸ਼ਨ ਕਰਦਾ। ਇੰਨੀ ਬੜੀ ਉਪਲਬਧੀ ਹੋਈ ਹੈ, ਕੈਪਟਨ ਬਣੀ ਪੰਜਾਬ ਦੀ, ਖੁਸ਼ੀ ਤਾਂ ਬਹੁਤ ਹੈਗੀ ਹੈ।
ਅੱਛਾ, ਇਹਦੇ ਪਿੱਛੇ ਜਿਹੜੀ ਮਿਹਨਤ ਕੀਤੀ ਗਈ ਹੈ ਉਹ ਬੱਚੇ ਵੱਲੋਂ ਕੀਤੀ ਗਈ, ਤੇ ਪਰਿਵਾਰ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਸਹਿਯੋਗ ਰਿਹਾ?
ਦੇਖੋ, ਮੇਰੇ ਵੱਲੋਂ ਤਾਂ ਪੂਰਾ ਸਹਿਯੋਗ ਸੀ। ਰਜੇਸ਼ ਸਕਸੇਨਾ ਜੀ ਹੈਗੇ ਆਪਣੇ Fazilka ਦੇ ਕੋਚ ਸੀ, ਉਹ ਕੋਚਿੰਗ ਦਿੰਦੇ ਸੀ ਇੱਥੇ ਬੱਚਿਆਂ ਨੂੰ ਗੁਰੂ ਨਾਨਕ ਸਿੰਘ ਕੰਨਿਆ ਪਾਠਸ਼ਾਲਾ 'ਚ। ਤੇ ਜਦੋਂ ਮੈਂ ਉੱਥੇ ਜਾਂਦਾ ਸੀ, ਮੇਰੀ ਗੁੜੀਆ ਨੂੰ ਖੇਡਣ ਦਾ ਸ਼ੌਕ ਸੀ, ਵੇਖਦੀ ਸੀ ਖੇਡਦਿਆਂ ਨੂੰ, ਤੇ ਸਕਸੇਨਾ ਸਾਹਿਬ ਨੇ ਉਹਨੂੰ ਇਸ ਲਾਈਨ 'ਚ ਪਾਇਆ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਉਹਨਾਂ ਦਾ ਜੀ।
ਅੱਛਾ ਜੀ, ਤਾਂ ਬਾਕੀ ਦੇ ਪੇਰੈਂਟਸ ਨੂੰ ਕੋਈ ਮੈਸੇਜ ਦੇਣਾ ਚਾਹੋਗੇ? ਅਹ,
ਹਾਂ, ਮੈਂ ਤਾਂ ਕਹਿੰਦਾ ਵੀ ਬੇਟੀ ਪੜ੍ਹਾਓ, ਬੇਟੀ ਖਿਡਾਓ, ਕੋਈ ਦਿੱਕਤ ਨਹੀਂ। ਅੱਜ ਕੱਲ੍ਹ ਤਾਂ ਬੇਟੀਆਂ ਦੇਖੋ ਕਿ ਕਿੰਨੀਆਂ ਬੇਟੀਆਂ ਨੇ ਨਾਂ ਰੋਸ਼ਨ ਕੀਤਾ ਹਿੰਦੁਸਤਾਨ।
ਕਹਿੰਦੇ ਨੇ ਵੀ ਧੀਆਂ ਵੀ ਇਹ ਜਿਹੜੀਆਂ ਮੁੰਡਿਆਂ ਤੋਂ ਘੱਟ ਨਹੀਂ ਹੁੰਦੀਆਂ।
ਨਹੀਂ ਹੈਗੀ।
ਤਾਂ ਅੱਜ ਮਾਣ ਮਹਿਸੂਸ ਹੋ ਰਿਹਾ?
ਹਾਂ, ਬਿਲਕੁਲ ਬਿਲਕੁਲ। ਮੈਂ ਗੁੱਡੇ ਤੁਸੀਂ ਦੇਖੋਗੇ ਫੋਟੋ ਉਹਦੀ, ਵੇਖ ਲਓ, ਮੁੰਡਾ ਹੀ ਹੈ ਸਾਰਾ, ਸ਼ੌਕ ਹੀ ਮੁੰਡਿਆਂ ਵਾਲੇ ਰੱਖਦੀ ਉਹ। ਹਰ ਚੀਜ਼, ਬੁਲਟ ਵੀ ਚਲਾਉਂਦੀ ਹੈ, ਗੱਡੀ ਵੀ ਚਲਾਉਂਦੀ ਹੈ।
ਅੱਛਾ ਜੀ। ਅੱਛਾ, ਕਿੰਨੇ ਕਿੰਨੇ ਅਹ, ਕਿੰਨੇ ਸਾਲਾਂ ਦੀ ਹੈਗੀ ਸੀ ਜਦੋਂ ਤੁਹਾਡੀ ਬੇਟੀ ਇਹ cricket ਖੇਡਣ ਲੱਗ ਗਈ ਸੀ?
ਉਦੋਂ ਹੈਗੀ ਸੀ ਸਤਾਰਾਂ ਕੁ ਸਾਲ, ਸਤਾਰਾਂ ਕੁ ਸਾਲ ਦੀ।
ਅੱਛਾ ਜੀ।
ਤੇ ਉਹ ਬਸ ਸ਼ੁਰੂ ਤੋਂ ਉਸ ਲਾਈਨ 'ਚ ਰਹਿ ਗਈ ਫਿਰ।
ਹੂੰ
ਰਾਸ਼ਟਰੀ ਚੈਂਪੀਅਨ ਬਣੀ ਹੈ, ਤਰੇਹਠਵੀਂ ਏਸ਼ੀਆਈ ਖੇਲਾਂ ਹੋਈਆਂ ਪੰਜਾਬ ਰਾਸ਼ਟਰੀ ਪੱਧਰ ਤੇ, ਉਦੋਂ ਗੋਲਡ ਮੈਡਲ ਜਿੱਤ ਕੇ ਆਈ ਹੈ ਆਪਣੀ ਗੁੜੀਆ, ਜਦੋਂ ਸ਼ਹਿਰ 'ਚ ਰਾਊਂਡ ਵੀ ਕੱਢਿਆ ਸੀ ਆਪਾਂ।
ਹੂੰ ਅੱਛਾ। ਤੇ ਪਰਿਵਾਰ ਦੇ ਵਿੱਚ ਅਹ, ਕੋਈ ਪਹਿਲਾਂ ਕਦੇ ਕੋਈ ਇਸ ਤਰ੍ਹਾਂ ਸਪੋਰਟਸਮੈਨ ਹੋਵੇ ਜਾਂ
ਨਹੀਂ, ਸਾਡੇ ਪਰਿਵਾਰ 'ਚ ਤਾਂ ਨਹੀਂ cricket ਤਾਂ ਮੈਂ ਨਹੀਂ, ਸਪੋਰਟਸਮੈਨ ਤਾਂ ਨਹੀਂ, ਮੈਂ cricket ਤਾਂ ਮੈਂ ਵੀ ਵਾਧੂ ਖੇਡਿਆ, ਪਰ ਇੱਥੇ ਲੋਕਲ ਹੀ ਖੇਡਦੇ ਰਹਿੰਦੇ ਸੀ ਬਸ।
Fazilka ਲੈਵਲ ਦੇ?
ਹਾਂਜੀ ਹਾਂਜੀ ਹਾਂਜੀ।
ਜੀ।
ਮੇਰਾ ਨਾਮ ਦੀਪਕ ਰਵਿਦਾਸੀਆ। ਬਬਲੀ ਰਵਿਦਾਸ ਜੀ ਮੇਰੇ ਵੱਡੇ ਭਰਾ ਨੇ। ਸਾਡੀ ਭਤੀਜੀ ਨੇ ਪੂਰੇ Fazilka, ਹਿੰਦੁਸਤਾਨ ਦੇ ਵਿੱਚ ਆਪਦਾ ਨਾਂ ਰੋਸ਼ਨ ਕੀਤਾ, ਨਾਲ Fazilka ਜ਼ਿਲ੍ਹੇ ਦਾ ਕੀਤਾ, ਜਿਹੜੇ ਪੰਜਾਬ ਦੇ ਲੇਡੀਜ਼ ਟੀਮ ਦੇ ਪੰਜਾਬ ਪ੍ਰਧਾਨ, ਉਹ ਸੋਰੀ, cricket ਟੀਮ ਦੇ ਕੈਪਟਨ ਬਣੇ ਨੇ ਜੀ। ਠੀਕ ਹੈ ਜੀ। ਉਹਨਾਂ ਦਾ ਜਦੋਂ ਵੀ Fazilka ਆਇਆ, ਬੜੀ ਧੂਮਧਾਮ ਨਾਲ ਸਭ ਦੇ ਸਹਿਯੋਗ ਨਾਲ ਸਵਾਗਤ ਕੀਤਾ ਜਾਏਗਾ ਜੀ।
ਐਸੇ ਕਰਕੇ ਕਹਿੰਦੇ ਧੀਆਂ ਤੇ ਮਾਣ ਕਰਦੇ ਨੇ ਲੋਕ।
ਬਿਲਕੁਲ, ਬੇਟੀ ਪੜ੍ਹਾਓ, ਬੇਟੀ ਪੜ੍ਹਾਓ।